ਗੁਰੂ ਨਾਨਕ ਮਾਰਕੀਟ ਦੇ ਇਹਦੇ ਵਿੱਚ ਅਜੇ 15 ਸਾਲ ਹੋ ਗਏ ਆ, ਸਾਨੂੰ ਰੋਜ਼ ਕੋਈ ਨਾ ਕੋਈ ਪਰੇਸ਼ਾਨੀ ਆਉਂਦੀ ਆ। ਕਦੀ ਤਾਂ ਪੁਲਿਸ ਮੁਲਾਜ਼ਮ ਆ ਜਾਂਦੇ ਆ, ਗੱਡੀਆਂ ਚੱਕੋ ਜੀ ਬਾਹਰ, ਇੰਤਜ਼ਾਮ ਨਹੀਂ ਤੁਹਾਡਾ ਕੋਈ ਵੀ, ਗੱਡੀਆਂ ਬਾਹਰ ਆ, ਚਲਾਨ ਕਰਕੇ ਉਹ ਚਲੇ ਜਾਂਦੇ ਆ। ਪਰ ਇਹ ਸੜਕ ਵੇਖੋ ਪਹਿਲਾਂ, ਇਹ ਸੜਕ ਕਿਹਦੇ ਅੰਡਰ ਆ? ਕਾਰਪੋਰੇਸ਼ਨ ਦੇ ਅੰਡਰ ਆ ਜਾਂ ਪੰਜਾਬ ਸਰਕਾਰ ਦੇ ਅੰਡਰ ਆ ਜਾਂ ਸੈਂਟਰ ਸਰਕਾਰ ਦੇ ਅੰਡਰ ਆ? ਇਹਦਾ ਹੱਲ ਕੌਣ ਕਰੂਗਾ? ਇਹਦਾ ਹੱਲ ਕੌਣ ਕਰੂਗਾ? ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੀ ਦਿੱਕਤ ਕੀ ਹੈ?
ਦਿੱਕਤ ਕੀ ਹੈ? ਦੇਖੋ ਕੀ ਹਾਲਾਤ ਹੋਏ ਪਏ ਸਾਡੇ ਸੜਕ ਦੇ, ਪਾਣੀ ਕਿੰਨਾ ਖੜਾ, ਚਿੱਕੜ ਕਿੰਨਾ ਖੜਾ। ਕੋਈ ਵੀ ਇੱਥੇ ਡੇਂਗੂ ਜਿਹੜਾ ਆ ਆਪਣਾ ਡੇਂਗੂ ਫੈਲ ਰਿਹਾ। ਇਹਦੇ ਵਿੱਚ ਅਸੀਂ ਕੀ ਦੱਸੋ ਕਿੱਥੇ ਨੂੰ ਜਾਈਏ, ਕੀ ਕਰੀਏ? ਸਾਡੇ ਦੁਕਾਨਦਾਰ ਇੰਨੇ ਪਰੇਸ਼ਾਨ ਆ, ਕੋਈ ਇਹਦਾ ਮਸਲਾ ਜਿਹੜਾ ਹੱਲ ਨਹੀਂ ਹੋ ਰਿਹਾ। ਅਸੀਂ ਬਾਰ-ਬਾਰ ਕਹਿ ਕਹਿ ਕੇ ਥੱਕ ਗਏ ਆ ਕਿ ਪ੍ਰਸ਼ਾਸਨ ਨੂੰ ਵੀ ਕਿਹਾ ਹੈ ਕਿ ਸਾਡੇ ਦੇਖੋ ਹਰਦੀਪ ਨਗਰ ਇੱਧਰ ਪੈਂਦਾ, ਊਧਮ ਸਿੰਘ ਨਗਰ ਪੈਂਦਾ, ਸੁੱਚੀ ਪਿੰਡ ਪੈਂਦਾ, ਸਾਰੇ ਕੌਂਸਲ, ਦੋ ਐਮਐਲਏ ਸਾਹਿਬ ਸਾਡੇ ਹੈਗੇ ਆ, ਉਹਨਾਂ ਨੇ ਕੋਈ ਇਹਦਾ ਹੱਲ ਨਹੀਂ ਕਰ ਰਿਹਾ। ਉਧਰ ਪਹਿਲਾਂ ਸਾਡੇ ਅਰੋੜਾ ਸਾਹਿਬ ਸੀਗੇ, ਉਹਨੂੰ ਵੀ ਕਹਿ ਕੇ ਥੱਕ ਗਏ ਆ, 10 ਵਾਰੀ ਕਿਹਾ, ਕਾਰਪੋਰੇਸ਼ਨ ਉਹਨੇ ਫੋਨ ਕੀਤਾ, ਉਹਨਾਂ ਦਾ ਕੋਈ ਉਹਨੇ ਹੱਲ ਨਹੀਂ। ਹੁਣ ਅਸੀਂ ਬਾਵਾ ਹੈਨਰੀ ਨੂੰ ਵੀ ਫੋਨ ਕੀਤਾ, ਪਰ ਉਹਨਾਂ ਨੇ ਚੁੱਕਿਆ ਨਹੀਂ। ਸ਼ਾਇਦ ਚਲੋ ਦੁਬਾਰਾ ਅਸੀਂ ਕਰਦੇ ਹਾਂ ਉਹਦਾ ਹੱਲ ਕੋਈ ਇੰਚਾਰਜ ਸਾਹਿਬ ਨੂੰ।
ਤੁਸੀਂ ਸਮੱਸਿਆ ਨੂੰ ਲੈ ਕੇ ਆਪਣੇ ਕੌਂਸਲਰ ਨੂੰ ਦੱਸਿਆ?
ਨਹੀਂ, ਦਿਨੇਸ਼ ਢਾਲ ਜੀ ਨਾਲ ਗੱਲ ਹੋਈ ਹੈ ਜੀ ਹੁਣੇ, ਉਹ ਕਹਿੰਦੇ ਬੁੱਧਵਾਰ ਆ ਕੇ ਮੈਂ ਮੌਕਾ ਵੇਖਦਾ। ਬਾਕੀ ਉਹ ਕਹਿੰਦੇ ਜੇ ਤੁਹਾਡਾ ਜੇ ਜਾਮ ਲੱਗਦਾ ਤਾਂ ਤੁਸੀਂ ਲਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ।
ਇਹ ਮੌਕਾ ਦੇਖਦਾ, ਤੁਸੀਂ ਇਸ ਦੀ ਸ਼ਿਕਾਇਤ ਮੇਅਰ ਨੂੰ ਕੀਤੀ, ਕਮਿਸ਼ਨਰ ਨੂੰ ਕੀਤੀ?
ਸਾਰਿਆਂ ਨੂੰ ਕੀਤੀ ਹੋਈ ਹੈ ਜੀ, ਅਰੋੜਾ ਸਾਹਿਬ ਨੇ ਫੋਨ ਕਰਕੇ ਸਾਡੇ ਸਾਹਮਣੇ ਕੀਤੀ ਹੋਈ ਹੈ। ਇਹ ਰੋਡ ਦਾ ਨਹੀਂ ਪਤਾ, ਲੋਕੀ ਦੁਨੀਆ ਸਾਰੀ ਲੰਘਦੀ ਹੈ, ਅੱਖਾਂ ਚੱਕ ਕੇ ਚਾਹੀਦੀਆਂ, ਦੇਖਣੀਆਂ ਚਾਹੀਦੀਆਂ ਕਿ ਕੀ ਹਾਲਾਤ ਹੋ ਗਏ ਨੇ। ਰੋਜ਼ ਰੋਜ਼ ਦਾ ਕੰਮ ਆ, ਰੋਜ਼ ਰੋਜ਼ ਕਿਹਨੂੰ ਅਸੀਂ ਪ੍ਰੈਸ ਵਾਲਿਆਂ ਨੂੰ, ਸਾਡੇ ਪ੍ਰੈਸ ਵਾਲਾ ਸਾਥ ਦੇ ਰਿਹਾ, ਪਬਲਿਕ ਸਾਥ ਦੇ ਰਹੀ ਆ, ਹੁਣ ਕਾਰਪੋਰੇਸ਼ਨ ਸਾਥ ਨਹੀਂ ਦੇ ਰਹੀ, ਪ੍ਰਸ਼ਾਸਨ ਸਾਥ ਨਹੀਂ ਦੇ ਰਿਹਾ। ਬਾਰ-ਬਾਰ ਕਹਿ ਕਹਿ ਥੱਕ ਗਏ ਅਸੀਂ ਤਾਂ।
ਮੈਂ ਜੀ ਪਾਣੀ 15-16 ਸਾਲ ਹੋ ਗਏ ਨੇ ਇੱਥੇ ਪਾਣੀ ਇੰਨਾ, ਇੱਥੇ ਬੱਚੇ ਡਿੱਗਦੇ ਨੇ, ਟੂਟੀਆਂ ਜਨਾਨੀਆਂ ਵਿਚਾਰੀ ਡਿੱਗਦੀਆਂ। ਇੱਧਰ ਸਗਾਣੀ ਮਾਤਾ ਮੰਦਿਰ ਹੈਗਾ, ਹਾਂਜੀ, ਔਰ ਸਾਹਮਣੇ ਗੁਰਦੁਆਰਾ, ਇੱਧਰ ਗਲੀ ਮਸਾਨ ਘਾਟ ਹੈ ਜੀ। ਪਾਣੀ ਇੰਨੀ ਪ੍ਰੋਬਲਮ, ਇੱਥੇ ਗੰਦਾ ਪਾਣੀ ਬੋ ਆਉਂਦੀ ਏ। ਇਹ ਤਾਂ ਬਾਰਿਸ਼ ਇਹ 2 ਦਿਨ ਹੀ ਪਈ ਏ, ਤੇ 3-4 ਦਿਨ ਪੈ ਜੇ ਬਾਰਿਸ਼ ਤੇ ਕੰਮ ਖਤਮ ਹੋ ਜਾਂਦਾ ਇੱਥੋਂ ਦਾ ਜੀ।
ਕੋਈ ਕੌਂਸਲਰ ਨੂੰ ਸ਼ਿਕਾਇਤ ਕੀਤੀ ਹੈ?
ਕੌਂਸਲਰ ਸਾਹਿਬ ਕੋਈ ਸੁਣਦੇ, ਰਾਜੇਸ਼ ਢੱਲ ਨੇ ਕੀਤੀ, ਉਹਨਾਂ ਕਹਿੰਦੇ ਬੁੱਧਵਾਰ ਅਸੀਂ ਆਵਾਂਗੇ, ਫਿਰ ਮੌਕਾ ਦੇਖਾਂਗੇ ਆਣ ਕੇ ਜੀ।
ਕਈ ਬੰਦਿਆਂ ਸ਼ਿਕਾਇਤ ਕੀਤੀ ਅਸੀਂ, ਕੋਈ ਨਹੀਂ ਸੁਣਦਾ।
ਜੇ ਲਗਾਤਾਰ 3 ਦਿਨ ਬਰਸਾਤ ਪੈ ਜਾਵੇ, ਉਦੋਂ ਕੀ ਹਾਲਾਤ ਹੋਣਗੇ?
ਉਦੋਂ ਕੀ ਇਹ ਦੁਕਾਨਾਂ ਦੇ ਉੱਤੇ ਪਾਣੀ ਵੜ ਜਾਣਾ, ਇੱਥੋਂ ਲੰਘਣਾ ਨਹੀਂ ਕਿਸੇ ਨੇ, ਬੜਾ ਬੁਰਾ ਹਾਲ ਹੋਏਗਾ।
ਦੁਕਾਨਦਾਰ ਵੀ ਵਿਹਲੇ ਬੈਠੇ ਪਏ ਆ।
ਹਾਂਜੀ, ਆਹ ਦੇਖੋ, ਉਹਦਾ ਬੱਚਾ ਲੈ ਕੇ ਜਾ ਰਿਹਾ, ਆਹ ਦੇਖੋ ਆ ਰਹੇ ਨੇ, ਅਗਲੀ ਜਾ ਰਿਹਾ। ਉਹ ਕਹਿੰਦਾ ਪਾਣੀ ਡਰਦਾ ਜਾਣਾ ਨਹੀਂ, ਪਾਣੀ ਇੱਥੇ
ਹੁਣ ਪਾਣੀ ਦੇ ਥੱਲੇ ਇਹ ਵੀ ਨਹੀਂ ਨਾ ਪਤਾ ਖੱਡਾ ਕਿੱਥੇ ਹੈ।
ਕਿੱਥੇ ਖੱਡਾ ਹੈਗਾ ਕੋਈ ਪਤਾ ਨਹੀਂ। ਇੱਥੇ ਪੰਜ ਛੇ ਜਣੇ ਡਿੱਗੇ ਨੇ ਵਿਚਾਰੇ ਸਾਈਕਲ ਸਕੂਟਰ ਵਾਲੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।